Surinderjit Kaur ਹੈ ਤੇ ਦੋ ਕਿਤਾਬਾਂ ਮੇਰੀਆਂ ਕਹਾਣੀ ਸੰਗ੍ਰਹਿ ਛਪੇ ਹੋਏ ਨੇ, ਹੰਝੂਆਂ ਦੀ ਲੋ, ਦੂਸਰੀ ਪੁੰਗਰਾਂਦ, ਜਿਹਦੇ ਵਿੱਚ ਕਹਾਣੀ ਨੁਮਾ ਨਿਬੰਧ ਆ, ਜਿਹੜੇ ਬਿਲਕੁਲ ਜੋ ਵੀ ਮੈਂ ਦੇਖਿਆ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਲਿਖਿਆ, ਕਿਉਂਕਿ ਮੈਂ ਗਵਰਨਮੈਂਟ ਸਰਵਿਸ ਕਰਦੀ ਹਾਂ ਹੈਲਥ ਡਿਪਾਰਟਮੈਂਟ ਵਿੱਚ, ਮੈਂ ਡਿਸਟ੍ਰਿਕਟ ਮਾਸ ਮੀਡੀਆ ਆਫੀਸਰ ਹਾਂ ਇੱਥੇ ਹੀ ਲੁਧਿਆਣਾ 'ਚ, ਤੇ ਮੈਂ ਫੀਲਡ ਵਿੱਚ ਬਹੁਤ ਕੰਮ ਕੀਤਾ, ਜਿਹਦੇ ਵਿੱਚ ਮੈਂ ਲੋਕਾਂ ਦੇ ਦੁੱਖ ਦਰਦਾਂ ਦੇ ਬਿਲਕੁਲ ਨੇੜੇ ਹੋ ਕੇ ਉਹਨਾਂ ਨੂੰ ਦੇਖਿਆ ਤੇ ਉਹਨਾਂ ਨੂੰ ਮੈਂ ਲਿਖਿਆ। ਤੇ ਤੀਸਰੀ ਕਿਤਾਬ ਮੇਰੀ ਹੱਥਾਂ ਦੇ ਬੋਲ, ਜਿਹੜੀ ਕਵਿਤਾ ਦੀ ਹੈ, ਵਿੱਚ ਨਜ਼ਮਾਂ ਨੇ ਤੇ ਹੱਥਾਂ ਉੱਤੇ ਬਹੁਤ ਲੰਬਾ ਲਿਖਿਆ। ਉਹਦੇ ਵਿੱਚ ਕਿ ਹੱਥ ਜਿਹੜੇ ਨੇ ਉਹ ਕੀ ਕੀ ਕੰਮ ਕਰਦੇ ਨੇ, ਚੰਗੇ ਮੰਦੇ ਕੰਮ ਸਭ ਕੁਝ ਕਰਦੇ, ਉਹ ਉਹ ਇਹਦਾ ਇਹਨੂੰ ਬਹੁਤ ਲੋਕਾਂ ਨੇ ਪਸੰਦ ਕੀਤਾ। ਤੇ ਇਸ ਤੋਂ ਇਲਾਵਾ ਮੈਂ ਹੋਰ ਸਰਗਰਮੀਆਂ ਵਿੱਚ, ਆਰਗੇਨਾਈਜੇਸ਼ਨ ਦੀਆਂ ਸਰਗਰਮੀਆਂ 'ਚ ਕੰਮ ਕੀਤਾ, ਜਿਹਦੇ ਵਿੱਚ ਸਟੇਟ ਪੱਧਰ ਦੀ ਮੈਂ ਆਗੂ ਦੀ ਤੌਰ 'ਤੇ ਰਹੀ ਹਾਂ। ਤੇ ਪੰਜਾਬੀ ਸਾਹਿਤ ਅਕੈਡਮੀ ਦੇ ਵਿੱਚ ਮੈਂ ਲਗਾਤਾਰ ਕੰਮ ਕਰਨ ਦੇ ਤੇ ਮੈਨੂੰ ਪਿਛਲੇ ਦੋ ਸਾਲਾਂ ਦੇ ਵਿੱਚ ਸਾਹਿਤਕਾਰਾਂ ਨੇ ਮੈਨੂੰ ਬਹੁਤ ਸਤਿਕਾਰ ਦੇ ਕੇ ਤੇ ਮੈਨੂੰ ਚੁਣਿਆ। ਤੇ ਤੇ ਮੈਂ ਸੋਚਦੀ ਹਾਂ ਕਿ ਕੁਛ ਮੇਰਾ ਕੰਮ ਤੇ ਕੁਛ ਲੋਕਾਂ ਦਾ ਜਿਹੜਾ ਸਤਿਕਾਰ ਪਿਆਰ ਆ, ਉਹ ਉਹਦੇ ਕਰਕੇ ਇਹ ਸਭ ਕੁਛ ਹੋਇਆ। ਤੇ ਮੈਂ ਲੋਕਾਂ ਵਿੱਚ ਵਿਚਰੀ ਹਾਂ ਤੇ ਕੰਮ ਵੀ ਕੀਤਾ, ਪਰ ਸਤਿਕਾਰ ਮੈਨੂੰ ਬਹੁਤ ਮਿਲਿਆ ਇਸ ਗੱਲ ਦਾ।
ਤੇ ਸ਼ਾਇਰੀ ਕਿਹਤੋਂ ਸਿੱਖੀ ਤੇ ਤੁਹਾਨੂੰ ਕੌਣ ਗਾਈਡੈਂਸ ਦਿੰਦਾ?
ਮੈਂ ਸ਼ਾਇਰੀ ਵੈਸੇ ਪਹਿਲਾਂ ਲਿਖਦੀ ਸੀ, ਤੇ ਇੱਕ ਮੈਂ ਮਹਿਫਿਲ ਦੇ ਵਿੱਚ ਬੈਠੀ ਸੀ ਤੇ ਪੰਛੀ ਸਾਹਿਬ ਮੇਰੇ ਕੋਲ, ਸਰਦਾਰ ਪੰਛੀ ਸਾਹਿਬ ਬੈਠੇ ਸੀ, ਤੇ ਉਹਨਾਂ ਮੇਰੇ ਕੋਲੋਂ ਸੁਣੀ। ਮੈਨੂੰ, ਮੈਂ ਬਹੁਤਾ ਕਿਤੇ ਬੋਲਦੀ ਨਹੀਂ ਸੀ ਜਾ ਕੇ, ਤੇ ਪਰ ਜਦੋਂ ਮੈਂ ਬੋਲੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਬੇਟਾ ਤੂੰ ਮੇਰੇ ਕੋਲ ਆਈ, ਮੈਂ ਤੈਨੂੰ ਇਹਨੂੰ ਹੋਰ ਠੀਕ ਕਰ ਦੂੰਗਾ। ਤੇ ਉਸ ਤੋਂ ਬਾਅਦ ਮੈਂ ਇਹਨਾਂ ਕੋਲ ਆਈ ਤੇ ਉਹਦੇ ਨਾਲ ਮੈਨੂੰ ਬਹੁਤ ਹੀ ਵਧੀਆ ਰਹਿਨੁਮਾ ਮਿਲ ਗਏ, ਜਿਨ੍ਹਾਂ ਨੇ ਮੇਰੀ ਸ਼ਾਇਰੀ ਜੋ ਕੁਛ ਮੈਂ ਲਿਖਿਆ ਸੀ ਉਹਨੂੰ ਬਹੁਤ ਚੰਗੀ ਤਰੀਕੇ ਨਾਲ ਇਹਨਾਂ ਨੇ ਠੀਕ ਕਰਕੇ ਤੇ ਉਹਦੇ ਰੁਝਾਨੇ ਵਜੋਂ ਮੇਰੀ ਕਿਤਾਬ ਜਿਹੜੀ ਆ ਹੱਥਾਂ ਦੇ ਬੋਲ ਜਿਹੜੀ ਆ ਉਹ ਛਪੀ।
ਕੁਛ ਆਪਣਾ ਕਲਾਮ ਕੀ ਲਿਖਦੇ ਹੋ ਤੁਸੀਂ, ਗੀਤ, ਗਜ਼ਲ, ਅ, ਨਜ਼ਮ?
ਨਜ਼ਮ ਤੇ ਗਜ਼ਲ ਦੋਨੋਂ ਚੀਜ਼ਾਂ।
ਅੱਛਾ ਜੀ, ਗਜ਼ਲ ਸੁਣਾਓ ਕੋਈ ਪੜ੍ਹ ਕੇ।
ਗਜ਼ਲ ਪੇਸ਼ ਹੈ। ਮੈਂ ਦੁਖੀਆਂ ਦੀ ਪੀੜਾ ਵੰਡਾਈ ਬਹੁਤ ਹੈ, ਮੈਂ ਦੁਖੀਆਂ ਦੀ ਪੀੜਾ ਵੰਡਾਈ ਬਹੁਤ ਹੈ, ਮੇਰੇ ਲਈ ਤਾਂ ਇਹੋ ਕਮਾਈ ਬਹੁਤ ਹੈ, ਮੇਰੇ ਲਈ ਤਾਂ ਇਹੋ ਕਮਾਈ ਬਹੁਤ ਹੈ, ਮੈਂ ਦੁਖੀਆਂ ਦੀ ਪੀੜਾ ਵੰਡਾਈ ਬਹੁਤ ਹੈ। ਬਹੁਤ ਨਾਜ਼ ਸੂਰਜ ਨੂੰ ਹੈ ਆਪਣੇ ਉੱਤੇ, ਕਿ ਉਸਨੇ ਇਹ ਧਰਤੀ ਘੁਮਾਈ ਬਹੁਤ ਹੈ, ਕਿ ਉਸਨੇ ਇਹ ਧਰਤੀ ਘੁਮਾਈ ਬਹੁਤ ਹੈ। ਟਪਕਦਾ ਹੈ ਅੱਖ ਵਿੱਚੋਂ ਟਿਪ ਟਿਪ ਹੰਝੂ, ਟਪਕਦਾ ਹੈ ਅੱਖ ਵਿੱਚੋਂ ਟਿਪ ਟਿਪ ਹੰਝੂ, ਕਿ ਮੋਤੀ ਦੀ ਸਿੱਪ ਤੋਂ ਜੁਦਾਈ ਬਹੁਤ ਹੈ। ਜਿਹਨੂੰ ਤੂੰ ਸਮਝਦਾ ਏ ਮੁਸ਼ਕਿਲ, ਉਹ ਮੁਸ਼ਕਿਲ ਤੇਰੇ ਹੌਸਲੇ ਦੀ ਸਹਾਈ ਬਹੁਤ ਹੈ। ਜਿਹਨੂੰ ਤੂੰ ਸਮਝਦਾ ਏ ਮੁਸ਼ਕਿਲ, ਉਹ ਮੁਸ਼ਕਿਲ ਤੇਰੇ ਹੌਸਲੇ ਦੀ ਸਹਾਈ ਬਹੁਤ ਹੈ। ਜੋ ਹੱਲ ਹੋ ਗਈ ਹੈ ਉਹ ਮੁਸ਼ਕਿਲ ਨਹੀਂ ਸੀ, ਜੋ ਹੱਲ ਹੋ ਗਈ ਹੈ ਉਹ ਮੁਸ਼ਕਿਲ ਨਹੀਂ ਸੀ, ਇਹ ਗੱਲ ਮੈਂ ਕਸੌਟੀ ਤੇ ਲਾਈ ਬਹੁਤ ਹੈ। ਉਹਦੇ ਪਿੰਡੇ ਉੱਤੇ ਲਿਸ਼ਕਣਾ ਹੈ ਲਾਸਾਂ, ਉਹਦੇ ਪਿੰਡੇ ਉੱਤੇ ਲਿਸ਼ਕਣਾ ਹੈ ਲਾਸਾਂ, ਜਿਹਦੇ ਦਿਲ ਦੇ ਅੰਦਰ ਸੱਚਾਈ ਬਹੁਤ ਹੈ। ਸਦਾ ਆਉਂਦੇ ਜਾਂਦੇ ਨੇ ਹੰਝੂ ਤੇ ਹੌਕੇ, ਸਦਾ ਆਉਂਦੇ ਜਾਂਦੇ ਨੇ ਹੰਝੂ ਤੇ ਹੌਕੇ, ਮੇਰੇ ਘਰ 'ਚ ਇਹ ਆਵਾਜਾਈ ਬਹੁਤ ਹੈ। ਸਦਾ ਆਉਂਦੇ ਜਾਂਦੇ ਨੇ ਹੰਝੂ ਤੇ ਹੌਕੇ, ਮੇਰੇ ਘਰ 'ਚ ਇਹ ਆਵਾਜਾਈ ਬਹੁਤ ਹੈ। ਚੰਦੋਆ ਲੈ ਚਾਨਣ ਦਾ ਹੈ ਚੰਨ ਆਇਆ, ਚੰਦੋਆ ਲੈ ਚਾਨਣ ਦਾ ਹੈ ਚੰਨ ਆਇਆ, ਕਿ ਮੱਸਿਆ ਦੀ ਕਾਲਖ ਜੋ ਛਾਈ ਬਹੁਤ ਹੈ। ਤਲਿਸਮੀ ਗੁਣਾ ਸੰਗ ਸਜਾਏ ਜਿਨ੍ਹਾਂ ਮਨ, ਤਲਿਸਮੀ ਗੁਣਾ ਸੰਗ ਸਜਾਏ ਜਿਨ੍ਹਾਂ ਮਨ, ਉਹਨਾਂ ਲਈ ਤਾਂ ਇੱਕੋ ਸਚਾਈ ਬਹੁਤ ਹੈ। ਛੂਵਾਂਗੀ ਮੈਂ ਇੱਕ ਦਿਨ ਤੇਰੇ ਅਰਸ਼ ਤਾਈਂ, ਕੀ ਹੋਇਆ ਜੇ ਇਸ ਦੀ ਉਚਾਈ ਬਹੁਤ ਹੈ, ਕੀ ਹੋਇਆ ਜੇ ਇਸ ਦੀ ਉਚਾਈ ਬਹੁਤ ਹੈ। ਮੈਂ ਦੁਖੀਆਂ ਦੀ ਪੀੜਾ ਵੰਡਾਈ ਬਹੁਤ ਹੈ, ਮੇਰੇ ਲਈ ਤਾਂ ਇਹੋ ਕਮਾਈ ਬਹੁਤ ਹੈ, ਮੇਰੇ ਲਈ ਤਾਂ ਇਹੋ ਕਮਾਈ ਬਹੁਤ ਹੈ।
ਅ,